ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਗਾਣੇ ਐਸੇ ਨੇ ਜਿਨ੍ਹਾਂ ਦਾ ਮੈਂ ਵਿਰੋਧ ਕੀਤਾ ਔਰ ਉਹਨਾਂ ਗਾਣਿਆਂ ਦੇ ਵਿੱਚ ਸ਼ਬਦਾਵਲੀ ਇਹੋ ਜਿਹੀ ਵਰਤੀ ਗਈ ਜਿੱਥੇ ਗੁੰਡਾਗਰਦੀ ਜਾਂ ਨਸ਼ਿਆਂ ਨੂੰ ਪ੍ਰਮੋਟ ਕੀਤਾ ਗਿਆ, ਅਸਲੇ ਨੂੰ ਪ੍ਰਮੋਟ ਕੀਤਾ ਗਿਆ, ਬਦਮਾਸ਼ੀ ਦੀਆਂ ਗੱਲਾਂ ਕੀਤੀਆਂ ਗਈਆਂ। ਔਰ ਜਦੋਂ ਮੈਂ ਇਹਨਾਂ ਗਾਣਿਆਂ 'ਤੇ ਵੀਡੀਓ ਬਣਾਈ ਤਾਂ ਕਾਫੀ ਲੋਕਾਂ ਨੇ ਇਹ ਕਿਹਾ ਕਿ ਤੁਸੀਂ ਆਪਣਾ ਕੰਮ ਕਰਿਆ ਕਰੋ। ਇੱਕ ਮੇਰੀ ਫਿਤਰਤ ਹੈ, ਜਿੱਥੇ ਸੱਚ ਹੁੰਦਾ ਉੱਥੇ ਸੱਚ ਮੈਂ ਬੋਲਦਾ, ਜਿੱਥੇ ਵਿਰੋਧ ਕਰਨਾ ਬਣਦਾ ਉੱਥੇ ਵਿਰੋਧ ਕਰਦੇ ਹਾਂ, ਜਿੱਥੇ ਹੱਕ ਵਿੱਚ ਖੜ੍ਹਨਾ ਹੁੰਦਾ ਉੱਥੇ ਹੱਕ ਵਿੱਚ ਖੜ੍ਹਦੇ ਹਾਂ। ਇੱਕ ਮੁੰਡੇ ਨੇ ਗਾਣਾ ਕੱਢਿਆ ਲੋਕ ਤੱਥ, ਉਹਦਾ ਨਾਂ ਹੈਗਾ ਦੀਦਾਰ ਸ਼ੀਨਾ। ਗਾਣੇ ਦੇ ਬੋਲ ਨੇ ਮੂੰਹ ਦੇ ਮਿੱਠੇ ਬੰਦੇ, ਅਤੇ ਅੱਗੇ ਉਹਨੇ ਕਿਹਾ ਜਿਹੜੇ ਮੂੰਹ ਦੇ ਮਿੱਠੇ ਬੰਦੇ ਹੁੰਦੇ ਨੇ ਉਹ ਪਿੱਠ ਪਿੱਛੇ ਕੁਝ ਹੋਰ ਕਹਿੰਦੇ ਨੇ ਅਤੇ ਮੂੰਹ 'ਤੇ ਕੁਝ ਹੋਰ ਕਹਿੰਦੇ ਨੇ ਅਤੇ ਉਹ ਅਸਲ ਖੱਚ ਹੁੰਦੇ ਨੇ। ਜਦੋਂ ਖੱਚ ਸ਼ਬਦ ਮੈਂ ਵਰਤਦਾ ਉਦੋਂ ਇਹ ਤਿੰਨ ਸ਼ਬਦ ਇਕੱਠੇ ਨੇ, ਖੱਚ, ਭੇੜ ਅਤੇ ਕਤੀੜ। ਅਤੇ ਇਹ ਗਾਣੇ ਦੇ ਵਿੱਚ ਖੱਚ ਸ਼ਬਦ ਵਰਤਿਆ ਉਸ ਮੁੰਡੇ ਨੇ, ਲੋਕ ਤੱਥ ਹੈ ਇਹ। ਉਹਨੇ ਜ਼ਿਕਰ ਕੀਤਾ, ਕਹਿੰਦਾ ਇਹ ਸੰਸਾਰ ਦੇ ਵਿੱਚ ਉਹ ਲੋਕ ਨੇ ਜਿਹੜੇ ਮੂੰਹ ਤੋਂ ਕੁਝ ਹੋਰ ਬੋਲਦੇ ਨੇ, ਪਿੱਠ ਪਿੱਛੇ ਕੁਝ ਹੋਰ ਗੱਲਾਂ ਕਰਦੇ ਨੇ, ਉਹ ਮੂੰਹ ਦੇ ਮਿੱਠੇ ਬੰਦੇ ਹੁੰਦੇ ਨੇ ਅਤੇ ਇਹ ਖੱਚ ਬੰਦੇ ਹੁੰਦੇ ਆ। ਅਤੇ ਨਾਲ ਹੀ ਉਹਨੇ ਜ਼ਿਕਰ ਕੀਤਾ, ਕਹਿੰਦਾ ਇੱਜ਼ਤਾਂ ਦੇ ਹੌਲੇ ਬੰਦੇ ਹੁੰਦੇ ਆ। ਔਰ ਨਾਲ ਹੀ ਉਹਨੇ ਜ਼ਿਕਰ ਕੀਤਾ, ਕਹਿੰਦਾ ਮੰਗਵੀਂ ਫੀਮ ਖਾ ਕੇ ਅੱਖ ਖੜ੍ਹੀ ਰੱਖਦੇ ਨੇ। ਜਾਣੀ ਕਿ ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ ਇੱਕ ਸੱਚਾਈ ਬਿਆਨ ਕੀਤੀ ਹੈ। ਮੈਂ ਇਹ ਗਾਣੇ ਦੀ ਜਿਹੜੀ ਗੱਲਬਾਤ ਕੀਤੀ ਹੈ, ਕਈ ਲੋਕ ਮੈਨੂੰ ਕਹਿੰਦੇ ਹੁੰਦੇ ਆ ਕਿ ਤੁਸੀਂ ਹਰ ਬੰਦੇ ਦਾ ਵਿਰੋਧ ਕਰਦੇ ਹੋ। ਹਰ ਬੰਦੇ ਦਾ ਵਿਰੋਧ ਨਹੀਂ ਕਰਦੇ, ਜਿਹੜਾ ਬੰਦਾ ਕੋਈ ਸਮਾਜ ਦੇ ਕੰਮ ਆਉਣ ਵਾਲੀ ਗੱਲ ਕਰਦਾ ਗਾਣੇ ਦੇ ਵਿੱਚ, ਉਹਦੀ ਆਪਾਂ ਰਿਸਪੈਕਟ ਵੀ ਕਰਦੇ ਹਾਂ, ਉਹਦੇ ਹੱਕ ਵਿੱਚ ਵੀ ਖੜ੍ਹਦੇ ਹਾਂ। ਜਿਹੜੇ ਬੰਦੇ ਸਮਾਜ ਨੂੰ ਨੁਕਸਾਨ ਪਹੁੰਚਾਉਣ ਵਾਲੇ ਗਾਣੇ ਲਿਖਦੇ ਨੇ, ਗਾਉਂਦੇ ਨੇ, ਉਹਨਾਂ ਦਾ ਆਪਾਂ ਵਿਰੋਧ ਵੀ ਕੀਤਾ। ਇੱਕ ਸੱਭਿਆਚਾਰ ਹੈ, ਸੰਗੀਤ ਸੱਭਿਆਚਾਰ ਸਾਡੇ ਸਮਾਜ ਦਾ ਹਿੱਸਾ ਨੇ, ਅਤੇ ਜਿਹੜੀ ਗੱਲ ਸਹੀ ਹੁੰਦੀ ਹੈ ਉਹਨੂੰ ਸਹੀ ਕਰਨਾ ਮੇਰਾ ਹੱਕ ਬਣਦਾ ਹੈ। ਇਹ ਲੋਕ ਤੱਥ ਹੈ, ਤੁਸੀਂ ਸੁਣ ਕੇ ਦੇਖਿਓ। ਮੈਂ ਇਹ ਗਾਣੇ ਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਣਾ, ਤੁਸੀਂ ਸੁਣ ਲਿਓ। ਔਰ ਮੇਰਾ ਕੋਈ ਇਹ ਮਤਲਬ ਨਹੀਂ ਹੁੰਦਾ ਕਿ ਆਪਾਂ ਆਪਣੇ ਚੈਨਲ ਦੀ TRP ਵਧਾਉਣੀ ਹੈ, ਕਦੇ ਨਹੀਂ।
ਹੁਣ ਇਹ ਮੁੰਡੇ ਨੇ ਜਿਹੜਾ ਗਾਣਾ ਗਾਇਆ ਤੇ ਉਹਨੇ ਜਿਹੜੀਆਂ ਗੱਲਾਂ ਕੀਤੀਆਂ ਨੇ, ਇਹ ਸਾਡੇ ਉਹਨਾਂ ਲੋਕਾਂ 'ਤੇ ਢੁੱਕਦੀਆਂ ਨੇ ਜਿਹੜੇ ਦੋਗਲੇ ਬੰਦੇ ਨੇ, ਜਿਹੜੇ ਕਹਿ ਲਈਏ ਨਸ਼ਾ ਵੀ ਮੰਗ ਕੇ ਕਰਦੇ ਨੇ ਅਤੇ ਉਸ ਨਸ਼ੇ ਨੂੰ ਕਹਿ ਲਈਏ ਇਸ ਤਰੀਕੇ ਨਾਲ ਲੈਂਦੇ ਨੇ ਕਿ ਜਿਵੇਂ ਅੱਖ ਖੜ੍ਹੀ ਦੀ ਗੱਲ ਕੀਤੀ ਹੈ ਉਹਨੇ, ਕਹਿੰਦਾ ਫੀਮ ਤਾਂ ਮੰਗ ਕੇ ਖਾਧੀ ਹੈ ਪਰ ਅੱਖ ਖੜ੍ਹੀ ਰੱਖਦੇ ਆ। ਚਾਪਲੂਸੀ ਦੀ ਗੱਲ ਕੀਤੀ ਹੈ ਗਾਣੇ ਦੇ ਵਿੱਚ, ਜਿਹੜੇ ਬੰਦੇ ਚਾਪਲੂਸ ਨੇ ਸਾਡੇ ਪੰਜਾਬ ਦੇ ਲਈ ਬਹੁਤ ਘਾਤਕ ਨੇ। ਔਰ ਜਿੰਨੇ ਵੀ ਬੰਦੇ ਦੋਗਲੇ ਨੇ ਅਤੇ ਜਾਂ ਗੱਦਾਰ ਨੇ ਅਤੇ ਜਿਹੜੇ ਚਾਪਲੂਸ ਨੇ, ਚਾਪਲੂਸੀ ਦੀ ਖਾਤਰ ਬੰਦਾ ਕੁਝ ਵੀ ਕਰ ਸਕਦਾ, ਉਹਨਾਂ ਬੰਦਿਆਂ 'ਤੇ ਆਪਾਂ ਬਹੁਤਾ ਯਕੀਨ ਨਹੀਂ ਕਰ ਸਕਦੇ। ਇਸ ਕਰਕੇ ਮੈਂ ਇਹ ਜ਼ਿਕਰ ਅੱਜ ਇਸ ਲੋਕ ਤੱਥ ਦਾ ਕੀਤਾ। ਔਰ ਜਿਹੜੇ ਸ਼ਬਦ ਹੁੰਦੇ ਨੇ ਗਾਣੇ ਦੇ ਵਿੱਚ, ਅਤੇ ਉਹਨਾਂ ਸ਼ਬਦਾਂ ਨੂੰ ਸਮਝਣਾ ਅਤੇ ਉਹਨਾਂ ਸ਼ਬਦਾਂ ਦੇ ਵਿੱਚ ਸਮਾਜ ਨੂੰ ਸੇਧ ਕੀ ਦਿੱਤੀ ਗਈ ਹੈ, ਇਹ ਜ਼ਰੂਰੀ ਗੱਲਾਂ ਹੁੰਦੀਆਂ ਨੇ। ਦੀਦਾਰ ਛੀਨਾ ਜਿਹੜਾ ਮੁੰਡਾ ਹੈ, ਉਹਦਾ ਇਹ ਗਾਣਾ ਮੂੰਹ ਦੇ ਮਿੱਠੇ ਬੰਦੇ, ਮਤਲਬ ਮੂੰਹ ਦੇ ਮਿੱਠੇ ਬੰਦਿਆਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ ਹੈ। ਅਤੇ ਇਹੋ ਜਿਹੇ ਲੋਕ ਤੱਥ ਸਮਾਜ ਨੂੰ ਸੇਧ ਦੇਣ ਵਾਸਤੇ ਆਉਣੇ ਜ਼ਰੂਰੀ ਨੇ। ਜਿਹੜੇ ਬੰਦੇ ਪਿੱਠ ਪਿੱਛੇ ਗੱਲਾਂ ਕਰਦੇ ਨੇ, ਮੂੰਹ 'ਤੇ ਸੱਚ ਨਹੀਂ ਬੋਲ ਸਕਦੇ, ਅਤੇ ਉਹਨਾਂ ਲੋਕਾਂ ਦਾ ਜਿਹੜਾ ਇਹ ਦੋਗਲਾਪਣ ਹੁੰਦਾ ਉਹ ਲੋਕਾਂ ਦੇ ਸਾਹਮਣੇ ਇੱਕ ਗਾਣੇ ਦੇ ਰਾਹੀਂ ਜ਼ਰੀਏ ਬਣਨਾ, ਗਾਣੇ ਦੇ ਰਾਹੀਂ ਸਾਹਮਣੇ ਆਉਣਾ, ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਕਿਉਂਕਿ ਇੱਕ ਗਾਣੇ ਨੂੰ ਤਕਰੀਬਨ ਟਾਈਮ ਦੇ ਮੁਤਾਬਕ 2-2.5 ਮਿੰਟ ਦੇ ਵਿੱਚ ਕਹਿ ਲਈਏ ਲੋਕਾਂ ਦੇ ਸਾਹਮਣੇ ਰੱਖ ਦਿੱਤਾ ਜਾਂਦਾ, ਬਹੁਤ ਵੱਡੀ ਸੱਚਾਈ। ਅਤੇ ਮੈਂ ਅੱਜ ਜੀਅ ਕੀਤਾ ਜਦੋਂ ਇਹ ਗਾਣਾ ਸੁਣਿਆ ਕਿ ਵਧੀਆ ਚੀਜ਼ ਲਿਖੀ ਹੈ। ਔਰ ਜਿਹੜੇ ਬੰਦੇ ਵੀ ਸੰਗੀਤ ਦੇ ਨਾਲ ਪਿਆਰ ਕਰਦੇ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਵਧੀਆ ਗਾਣੇ ਹੁੰਦੇ ਨੇ, ਜਿਹਨਾਂ ਵਿੱਚ ਸ਼ਬਦਾਵਲੀ ਵਧੀਆ ਹੋਵੇ ਅਤੇ ਕੁਝ ਝੂਠ ਦਾ ਪਰਦਾ ਫਾਸ਼ ਕੀਤਾ ਹੋਵੇ, ਅਤੇ ਉਹ ਚੀਜ਼ਾਂ ਸਾਨੂੰ ਸੁਣਨੀਆਂ ਜ਼ਰੂਰੀ ਨੇ। ਚਮਕੀਲੇ ਦੇ ਗਾਣੇ ਹੁਣ ਵੀ ਚੱਲਦੇ ਨੇ, ਪਹਿਲਾਂ ਵੀ ਚੱਲੇ, ਅਤੇ ਜਿਹੜੇ ਉਹਨਾਂ ਦਾ ਨਾਮ ਵਰਤ ਕੇ ਪੈਸੇ ਕਮਾਉਂਦੇ ਰਹੇ, ਹੁਣ ਤੱਕ ਵੀ ਤੋਰੀ ਫੁਲਕਾ ਚੱਲਦਾ ਹੈ। ਅਤੇ ਉਹਨਾਂ ਨੇ ਕਈਆਂ ਨੇ ਇਹ ਵੀ ਕਿਹਾ ਕਿ ਚਮਕੀਲਾ ਗੰਦ ਗਾਉਂਦਾ ਸੀ ਜਾਂ ਉਹਨੂੰ ਮਾਰਨ ਵਾਲੇ ਸੂਰਮੇ ਅਖਵਾਉਂਦੇ ਰਹੇ। ਮੈਂ ਉਹਨਾਂ ਦੇ ਖਿਲਾਫ ਵੀ ਬੋਲਿਆ। ਮੇਰਾ ਮਤਲਬ ਕੋਈ ਬਹੁਤਾ ਗਾਣੇ ਦੇ ਨਾਲ ਇਸ ਤਰੀਕੇ ਨਾਲ ਨਹੀਂ ਹੁੰਦਾ ਕਿ TRP ਵਾਸਤੇ ਅਸੀਂ ਬੋਲਣਾ ਜਾਂ ਕਿਸੇ ਦੇ ਕਹਿਣ 'ਤੇ ਬੋਲਣਾ। ਜਿੰਨੀ ਕੁ ਸੱਚਾਈ ਹੁੰਦੀ ਹੈ, ਉਹ ਸੰਸਾਰ ਦੇ ਜਾਂ ਲੋਕਾਂ ਦੇ ਸਾਹਮਣੇ ਆਉਣੀ ਜ਼ਰੂਰੀ ਹੁੰਦੀ ਹੈ। ਹਮੇਸ਼ਾ ਹੀ ਜਿਹੜਾ ਬੰਦਾ ਕੋਈ ਲੱਚਰ ਗਾਉਂਦਾ ਉਹ ਗਾਣਾ ਗਾਉਂਦਾ ਜਿੱਥੇ ਅਸਲਾ ਪ੍ਰਮੋਟ ਕੀਤਾ ਜਾਂਦਾ ਹੋਵੇ, ਨਸ਼ੇ ਪ੍ਰਮੋਟ ਕੀਤੇ ਜਾਂਦੇ ਹੋਣ, ਗੈਂਗਸਟਰਵਾਦ ਪ੍ਰਮੋਟ ਕੀਤਾ ਜਾਂਦਾ ਹੋਵੇ, ਉਹਨਾਂ ਦੇ ਮੈਂ ਵਿਰੋਧ ਵਿੱਚ ਪਹਿਲਾਂ ਵੀ ਸੀ, ਹੁਣ ਵੀ ਹਾਂ। ਪਰ ਜਿਹੜੇ ਕਲਾਕਾਰ ਵਧੀਆ ਸੱਭਿਆਚਾਰ ਦੇ ਮੁਤਾਬਕ ਗਾਣੇ ਗਾਉਂਦੇ ਨੇ, ਲੋਕ ਤੱਥ ਗਾਉਂਦੇ ਨੇ, ਜਿਹਦੇ ਵਿੱਚ ਸਮਾਜ ਲਈ ਕੋਈ ਸੇਧ ਹੁੰਦੀ ਹੈ, ਜਿਵੇਂ ਦੋਗਲੇ ਬੰਦੇ ਦੀ ਗੱਲ ਕੀਤੀ ਹੈ, ਚਾਪਲੂਸ ਬੰਦੇ ਦੀ ਗੱਲ ਕੀਤੀ ਹੈ, ਜਾਂ ਜਿਹੜੇ ਮੰਗ ਕੇ ਫੀਮ ਖਾਣ ਵਾਲੇ ਖੜੀ ਰੱਖਦੇ ਨੇ, ਤੇ ਜਾਂ ਜਿਹੜੇ ਮੂੰਹ ਦੇ ਮਿੱਠੇ ਬੰਦੇ ਨੇ, ਤੇ ਉਹਨਾਂ ਲੋਕਾਂ ਦੀ ਇਹ ਗਾਣੇ ਵਿੱਚ, ਇਹ ਲੋਕ ਤੱਥ ਵਿੱਚ ਗੱਲ ਕੀਤੀ ਹੈ, ਮੈਂ ਤਾਂ ਗੱਲ ਕੀਤੀ ਹੈ। ਸੁਣਿਓ ਤੁਸੀਂ ਧਿਆਨ ਦੇ ਨਾਲ, ਔਰ ਸਾਨੂੰ ਸੇਧ ਮਿਲਦੀ ਹੈ ਕਿ ਜਿਹੜਾ ਬੰਦਾ ਆਪਣੇ ਗਾਣੇ ਰਾਹੀਂ, ਇੱਕ ਲੋਕ ਤੱਥ ਰਾਹੀਂ ਸੱਚਾਈ ਬਿਆਨ ਕਰਦਾ ਹੈ, ਔਰ ਉਹ ਗਾਣੇ ਹਮੇਸ਼ਾ ਸੱਭਿਆਚਾਰ ਦਾ ਹਿੱਸਾ ਹੋਣੇ ਚਾਹੀਦੇ ਨੇ ਤੇ ਉਹਨੂੰ ਸੁਣਨਾ ਵੀ ਸਾਡੇ ਲਈ ਜ਼ਰੂਰੀ ਹੈ। ਧੰਨਵਾਦ ਹੈ ਉਸ ਮੁੰਡੇ ਦਾ, ਦੀਦਾਰ ਛੀਨਾ, ਜਿਹਨੇ ਇਹ ਲੋਕ ਤੱਥ ਗਾਇਆ, ਬੜੀ ਵਧੀਆ ਆਵਾਜ਼ ਦੇ ਨਾਲ ਗਾਇਆ ਔਰ ਸ਼ਬਦਾਵਲੀ ਵਧੀਆ ਵਰਤੀ ਹੈ, ਸ਼ਬਦ ਵਧੀਆ ਵਰਤੇ ਨੇ। ਔਰ ਇਹ ਕਹਿ ਲਈਏ ਕੋਈ ਨਸ਼ੇ ਨਹੀਂ ਪ੍ਰਮੋਟ ਕੀਤੇ, ਕੋਈ ਅਸਲਾ ਨਹੀਂ ਪ੍ਰਮੋਟ ਕੀਤਾ। ਜਿਹੜੇ ਬੰਦੇ ਆਪਣੀ ਜ਼ਬਾਨ ਤੋਂ ਪਿੱਠ ਪਿੱਛੇ ਕੁਝ ਹੋਰ, ਮੂੰਹ 'ਤੇ ਕੁਝ ਹੋਰ ਬੋਲਦੇ ਨੇ, ਉਹ ਬੰਦੇ ਅਸਲੇ ਦੇ ਨਾਲੋਂ ਵੀ ਜਾਂ ਨਸ਼ੇ ਦੇ ਨਾਲੋਂ ਵੀ ਜ਼ਿਆਦਾ ਘਾਤਕ ਹੁੰਦੇ ਨੇ ਸਾਡੇ ਸਮਾਜ ਲਈ। ਇਹ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।